ਜਿਹੜੇ ਗੁਰਸਿੱਖ ਨੂੰ ਪਿਆਸਾ ਨਾਮ ਦੀ ਨਾ, ਪ੍ਰਭੂ ਮਿਲਾਪ ਦੀ ਆ, ਕਹਿਣ ਨੂੰ ਮੈਂ ਵੀ ਕਹਿ ਦਿਆਂਗਾ, ਮੇਰੇ ਮਨ ਅੰਦਰ ਬੜੀ ਇੱਛਾ ਹੈ ਜੀ ਮਹਾਰਾਜ ਨੂੰ ਮਿਲਣ ਦੀ, ਤੁਸੀਂ ਵੀ ਕਹਿ ਦਿਓਗੇ, ਕਹਿਣ ਨੂੰ ਗੱਲੀਂ ਬਾਤੀਂ ਸਾਰੇ, ਪਰ ਜਿਹਦੇ ਅੰਦਰ ਪਿਆਸਾ ਹੈ ਨਾਮ ਦੀ, ਉਹ ਸਭ ਨੂੰ ਛੱਡ ਕੇ ਭੱਜ ਕੇ ਭਗਵਾਨ ਵੱਲ ਨੂੰ ਜਾਵੇਗਾ, ਸਤ ਸੰਗਤ ਵਿੱਚ ਆਵੇਗਾ, ਸਤਿਗੁਰੂ ਕੋਲ ਆਵੇਗਾ, ਸੇਵਾ ਕਮਾਵੇਗਾ, ਸਿਮਰਨ ਕਰੇਗਾ, ਚੌਂਕੜਾ ਲਾਵੇਗਾ, ਗੁਰੂ ਦੀ ਗੱਲ ਵਿੱਚ ਧਿਆਨ ਦੇਵੇਗਾ। ਇਹਦੇ ਦੁਆਰਾ ਹੀ ਮੈਨੂੰ ਰਹਿਮਤ ਦਾ, ਉਹਦੀ ਕਿਰਪਾ ਦਾ ਜਲ ਪ੍ਰਾਪਤ ਹੋਣਾ ਹੈ, ਫਿਰ ਜਨਮਾਂ ਜਨਮਾਂਤਰਾਂ ਦੀ ਪਿਆਸ ਮਿਟ ਜਾਣੀ। ਮਹਾਰਾਜ, ਰਾਤ ਬਾਅਦ ਦਿਨੇ ਪਿਆਸ ਦੇ ਵਿੱਚ ਤੜਫਦੇ ਆਂ, ਤ੍ਰਿਖਾਵੰਤ ਜਿਉ ਨੀਰ। ਮਹਾਰਾਜ ਕਹਿੰਦੇ ਕੋਈ ਤ੍ਰਿਖਾ ਨਾਲ ਮਰ ਰਿਹਾ ਹੋਵੇ, ਕੋਈ ਮਰ ਰਿਹਾ ਹੋਵੇ ਤਿਖਾ ਦੇ ਨਾਲ, ਪਿਆਸਾ ਹੋਵੇ ਤੇ ਉਹ ਪਾਣੀ ਪਾਣੀ ਪੁਕਾਰੇ ਤੇ ਕੋਈ ਦਰਦ ਵਾਲਾ ਪਾਣੀ ਦੇ ਦਿੰਦਾ ਹੈ। ਤੇ ਜੇ ਕੋਈ ਗੁਰਸਿੱਖ ਪਿਆਰਾ ਤੜਫ ਰਿਹਾ ਹੈ ਅੰਦਰੋਂ, ਗੁਰੂ ਗੁਰੂ ਪੁਕਾਰੇ, ਗੁਰੂ ਕਿਰਪਾ ਕਰਦਾ ਹੈ। ਗੱਲ ਚੇਤੇ ਆ ਗਈ। ਕਹਿੰਦੇ ਮਹਾਤਮਾ ਬੁੱਧ, ਰੇਗਿਸਤਾਨ ਦਾ ਇਲਾਕਾ ਤੇ ਬੰਦਗੀ ਕਰਕੇ ਅਗਲੇ ਨਗਰ ਜਾ ਰਹੇ ਸਨ। ਨਾਲ ਚਚੇਰਾ ਭਾਈ ਸੀ, ਚਚੇਰਾ ਭਾਈ ਨੰਦ। ਮਹਾਤਮਾ ਬੁੱਧ ਦਾ ਚਚੇਰਾ ਭਾਈ ਸੀ ਤੇ ਉਹ ਚੇਲਾ ਬਣ ਗਿਆ ਸੀ। ਭਾਈ ਵਾਲਾ ਸੰਬੰਧ ਚੱਲ ਜਿਹੜਾ ਹੈ ਛੱਡ ਦਿੱਤਾ ਔਰ ਚੇਲਾ ਬਣ ਗਿਆ। ਅਧਿਆਤਮਿਕਤਾ ਦੀ ਢੂੰਡ ਵਾਸਤੇ ਕਿਵੇਂ ਕਰਨੀ? ਉਹ ਇੱਕ ਨਗਰ ਤੋਂ ਦੂਜੇ ਨਗਰ ਤੱਕ ਚੱਲੇ, ਪਾਣੀ ਦਾ ਪ੍ਰਬੰਧ ਕੋਈ ਨਹੀਂ ਸੀ, ਸਾਰਾ ਮਾਰੂਥਲ ਸੀ, ਲੰਘਣਾ ਸੀ। ਤੇ ਨਾਲ ਇੱਕ ਕਰਮੰਡਲ ਪਾਣੀ ਦਾ ਭਰ ਲਿਆ, ਗੜਵਾ ਕਹਿ ਲਓ ਉਹਨੂੰ, ਭਾਂਡਾ ਕਹਿ ਲਓ ਅੱਜ ਲਈ ਸਮਝਣ ਵਾਸਤੇ। ਉਹ ਪਾਣੀ ਦਾ ਕਰਮੰਡਲ ਲੈ ਕੇ ਨਾਲ ਤੁਰੇ ਜਾ ਰਹੇ। ਮਹਾਤਮਾ ਬੁੱਧ ਕੋਲ ਦੀ ਲੰਘੇ, ਕਹਿੰਦੇ ਨੰਦ, ਕਹਿੰਦਾ ਦੱਸੋ ਭਗਵਨ। ਕਹਿੰਦੇ ਤੇਰੇ ਕੋਲ ਇੱਕ ਕਰਮੰਡਲ ਪਾਣੀ ਦਾ ਭਰਿਆ ਹੈ। ਕਹਿੰਦੇ ਹਾਂ। ਹਾਂ ਭਗਵਨ, ਲੈ ਕੇ ਆਇਆ, ਰੇਗਿਸਤਾਨ ਦਾ ਰਸਤਾ ਹੈ, ਪਿਆਸ ਲੱਗ ਸਕਦੀ ਹੈ, ਗਰਮੀ ਅੱਤ ਦੀ ਹੈ। ਕਹਿੰਦਾ ਮੈਨੂੰ ਦਿਓ। ਉਹ ਕਰਮੰਡਲ ਪਾਣੀ ਦਾ ਪਕੜਿਆ, ਇੱਕ ਪੌਦਾ ਸੀ ਜਿਹਦੇ ਕੋਲ ਮਹਾਤਮਾ ਖੜੇ, ਸਾਰੇ ਦਾ ਸਾਰਾ ਉਹਦੇ ਨਾਲ ਵਹਾ ਦਿੱਤਾ ਹੈ। ਕਹਿਣ ਲੱਗਾ, ਨੰਦ ਕਹਿੰਦਾ ਹੈ, ਭਗਵਨ, ਤੁਸੀਂ ਸਾਰਾ ਪਾਣੀ ਇੱਥੇ ਵਹਾ ਦਿੱਤਾ, ਸਾਰਾ ਪਾਣੀ ਇਹਨੂੰ ਪਾ ਦਿੱਤਾ, ਅੱਧਾ ਪਾ ਦਿੰਦੇ ਹੋ, ਸਾਨੂੰ ਪਿਆਸ ਲੱਗ ਸਕਦੀ ਹੈ, ਰਸਤਾ ਬਹੁਤ ਦੂਰ ਦਾ ਹੈ, ਪਾਣੀ ਕਿਤਿਓਂ ਨਹੀਂ ਮਿਲਣਾ। ਮਹਾਤਮਾ ਬੁੱਧ ਕਹਿੰਦੇ, ਨੰਦ, ਆਪਣੇ ਕੋਲ ਪਾਣੀ ਨਾ ਹੁੰਦਾ, ਇਹ ਵੱਖਰੀ ਗੱਲ ਸੀ ਕਿ ਤੜਫਦੇ ਦੇ ਕੋਲੋਂ ਗੁਜ਼ਰ ਜਾਂਦੇ। ਆਪਾਂ ਪਿਆਸੇ ਮਰ ਸਕਦੇ ਹਾਂ, ਇਹ ਪਿਆਸ ਨਾਲ ਮਰ ਰਿਹਾ ਸੀ। ਮੇਰਾ ਮਨ ਨਹੀਂ ਕਰਦਾ ਮੇਰੇ ਕੋਲ ਪਾਣੀ ਹੋਵੇ, ਕੋਈ ਪਿਆਸ ਨਾਲ ਮਰ ਰਿਹਾ ਹੋਵੇ ਤੇ ਉਹਨੂੰ ਪਾਣੀ ਨਾ ਦੇਵਾਂ। ਜਿਹਦੇ ਅੰਦਰ ਪਿਆਸ ਹੋਵੇ, ਮੇਰਾ ਗੁਰੂ ਉਹਨੂੰ ਤੜਫਦਿਆਂ ਨਹੀਂ ਛੱਡਦਾ, ਉਹਦੇ ਤੇ ਸਾਗਰ ਵਹਾ ਦਿੰਦਾ ਹੈ, ਸਾਗਰ ਕਿਰਪਾ ਦਾ, ਉਹਦੇ ਤੇ ਕਿਰਪਾ ਦਾ ਸਾਗਰ ਵਹਾ ਦਿੰਦਾ ਹੈ। ਗੁਰੂ ਦੇ ਕੋਲ ਆ, ਗੁਰੂ ਦਰਿਆ ਹੈ, ਪੈਦਾ ਕਰਦਾ ਹੈ ਜਿਹੜਾ, ਉਹ ਤੈਨੂੰ ਪਿਆਸਾ ਨਹੀਂ ਮਰਨ ਦਿੰਦਾ। ਵੱਖਰੀ ਗੱਲ ਏ ਪਿਆਸ ਹੋਵੇ, ਜਿਵੇਂ ਮਹਾਤਮਾ ਬੁੱਧ ਨੂੰ ਪੌਦੇ ਦੀ ਪਿਆਸ ਦਾ ਪਤਾ ਲੱਗ ਗਿਆ ਹੈ, ਮੇਰੇ ਗੁਰੂ ਨੂੰ ਅੰਦਰ ਦੀ ਪਿਆਸ ਦਾ ਪਤਾ ਲੱਗ ਜਾਂਦਾ ਹੈ। ਕਿਸੇ ਕੋਲ ਸ਼ਰਤ ਏ ਪਿਆਸ ਹੋਵੇ, ਕੋਈ ਤੜਫ ਰਿਹਾ ਹੋਵੇ ਮਿਲਾਪ ਦੇ ਲਈ, ਤੇ ਗੁਰੂ ਉਹਦਾ ਮਿਲਾਪ ਬਖਸ਼ਦਾ ਹੈ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਔਰ ਭਰਮ ਭੇਦ ਦੇ ਕਪਟ ਕਵਾੜ ਦੇ ਜਿਹੜੇ ਨੇ ਖੋਲ ਕੇ ਗੁਰੂ ਉਹਨੂੰ ਆਪਣੇ ਨਾਲ ਵਿਛੜੇ ਨੂੰ ਮੇਲਦਾ ਹੈ। ਮਹਾਰਾਜ ਕਹਿੰਦੇ, ਖੋਲ ਕਿਵਾਰ ਦਿਖਾਲੇ ਦਰਸ਼ਨ, ਪੁਨਰਪ ਜਨਮ ਨਾ ਆਈਓ। ਦੀਦਾਰ ਬਖਸ਼ਦਾ ਹੈ, ਪਰਤ ਪਰਤ ਕੇ ਜੰਮਣ ਮਰਨਾ ਮਿਟ ਜਾਂਦਾ ਹੈ। ਗੁਰ ਮੇਲਿਆ, ਗੁਰੂ ਨੇ ਮਿਲਾ ਲਿਆ, ਹਰ ਸੰਗ ਮੀਤ, ਮਿੱਤਰ ਜਾਣ ਕੇ ਆਪਣੇ ਨਾਲ ਮਿਲਾ ਲਿਆ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਨਾਲ ਮਿਲਾ ਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਸੰਖੇਪ ਕਰਾਂ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਅੰਦਰ ਪਿਆਸ, ਖਾਹਿਸ਼, ਚਾਹਨਾ, ਇੱਛਾ ਅੰਦਰ ਉਤਪੰਨ ਹੋਈ ਆ, ਕਿਸੇ ਵਸਤੂ ਦੀ ਨਹੀਂ, ਮਾਲਕ ਦੀ, ਵਾਹਿਗੁਰੂ ਦੀ। ਤੂੰ ਚਾਹੀਦਾ ਹੈ, ਤੇਰੀ ਲੋੜ ਹੈ, ਹੋਰ ਦੀ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁਣ ਗੁਰ ਬਚਨ, ਗੁਰੂ ਦੇ ਬਚਨ ਸੁਣੇ ਕਿ ਪ੍ਰਭੂ ਮਿਲ ਸਕਦਾ ਹੈ ਜੇ ਤੂੰ ਜਪੇ, ਪ੍ਰਭੂ ਨਾਲ ਮਿਲਾਪ ਹੋ ਸਕਦਾ ਹੈ। ਉਹ ਅਣਡਿੱਠਾ ਮਾਹੀ ਜਿਹੜਾ ਹੈ ਨਾ, ਜਿਹੜਾ ਇਹਨਾਂ ਦੀਦਿਆਂ ਨਾਲ ਦਿਸਦਾ ਨਹੀਂ, ਉਹ ਤੈਨੂੰ ਦਿਸਣ ਲੱਗ ਜਾਵੇਗਾ। ਉਹਦੇ ਨਾਲ ਤੂੰ ਗੱਲਾਂ ਕਰ ਸਕਦਾ। ਜਿਹਦੀਆਂ ਗੱਲਾਂ ਸੁਣਦਾ ਹੈ ਨਾ, ਕਥਾ ਵਿੱਚ, ਕੀਰਤਨ ਵਿੱਚ, ਬਾਣੀ ਵਿੱਚ ਸੁਣਦਾ ਹੈ ਨਾ, ਤੂੰ ਖੁਦ ਬਾ ਖੁਦ ਉਹਦੇ ਨਾਲ ਗੱਲਾਂ ਕਰ ਸਕਦਾ ਹੈ। ਉਹ ਤੇਰੇ ਨਾਲ ਆਹਮੋ ਸਾਹਮਣੀਆਂ ਗੱਲਾਂ ਕਰੇਗਾ, ਬੈਠੇਗਾ ਤੇਰੇ ਸੰਗ। ਕਹਿੰਦੇ, ਸੁਣ ਗੁਰ ਬਚਨ ਮਨ ਤੀਰ ਲਗਈਆ। ਜਦੋਂ ਇਹ ਬਚਨ ਸੁਣਿਆ ਨਾ ਕਿ ਗੁਰੂ ਜਿਹੜਾ ਆ ਕੇ ਦੀਦਾਰ ਬਖਸ਼ਦਾ ਹੈ, ਔਰ ਗੁਰੂ ਕਿਰਪਾ ਕਰਦਾ ਹੈ, ਹਿਰਦੇ ਦੇ ਅੰਦਰ ਦਾਤ ਬਖਸ਼ਦਾ ਹੈ, ਮਿਲਾਪ ਬਖਸ਼ਦਾ ਹੈ। ਕੇਵਲ ਕੱਲਾ ਆਪਣਾ ਮਿਲਾਪ ਨਹੀਂ ਬਖਸ਼ਦਾ, ਆਪਣਾ ਰੂਪ ਦੇ ਦਿੰਦਾ ਹੈ। ਗੁਰੂ ਰਾਮਦਾਸ ਸਾਹਿਬ ਕਹਿੰਦੇ, ਕਿਸੇ ਨੇ ਜਾਣਨਾ ਹੋਵੇ ਨਾ, ਮੇਰੇ ਅੱਲੇ ਦੇਖੋ। ਗੁਰੂ ਰਾਮਦਾਸ ਸਾਹਿਬ ਕਹਿੰਦੇ ਆ, ਕਹਿੰਦੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰੂ ਰਾਮਦਾਸ ਸਾਹਿਬ ਦੇ ਬਚਨ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਿਨ ਕੇਰਾ, ਜਿਤ ਮਿਲਿਐ ਚੂਕੇ ਸੋਗ ਸਭ ਸੰਤਾਪੇ। ਸਭ ਦੁੱਖ ਚਲੇ ਗਏ, ਗੁਰੂ ਨੂੰ ਮਿਲੇ, ਗੁਰੂ ਦੇ ਬਚਨਾਂ ਨੂੰ ਕਮਾਇਆ ਤੇ ਗੁਰੂ ਨੇ ਸਿੱਖ ਹੀ ਨਹੀਂ ਰਹਿਣ ਦਿੱਤਾ, ਗੁਰੂ ਹੀ ਬਣਾ ਦਿੱਤਾ, ਆਪਣਾ ਰੂਪ ਬਖਸ਼ ਦਿੱਤਾ। ਐਸਾ ਗੁਰੂ ਏ। ਦਰਸ਼ਨ ਪਿਆਸ ਲੋਚਨ ਤਾਰ ਲਾਗੀ। ਦਰਸ਼ਨਾਂ ਦੀ ਪਿਆਸ ਏ, ਨੇਤਰਾਂ ਦੀ ਤਾਰ ਲੱਗੀ। ਆਪਾਂ ਕਹਿੰਦੇ ਨਾ ਟਿਕ ਟਿਕੀ ਇਹਦੀ ਲੱਗ ਗਈ ਇੱਧਰ ਨੂੰ, ਇੱਕੇ ਪਾਸੇ ਹੀ ਦੇਖੀ ਜਾਂਦਾ, ਇੱਕੇ ਪਾਸੇ ਹੀ ਦੇਖੀ ਜਾਂਦਾ, ਕਿਸੇ ਹੋਰ ਪਾਸੇ ਅੱਖ ਨਹੀਂ ਝਮਕਦਾ ਪਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜੋ ਬਚਨ ਕਹੇ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਪ੍ਰਭੂ ਨੂੰ ਦੇਖਣ ਦੀ ਟਿਕ ਟਿਕੀ ਲੱਗ ਜਾਂਦੀ ਦੀ, ਗੁਰਸਿੱਖ ਦੀ, ਆਰਾਧਕ ਦੀ, ਕਿ ਉਹ ਸੰਸਾਰ ਵਿੱਚ ਇੱਧਰ ਉੱਧਰ ਨਹੀਂ ਦੇਖਦਾ, ਹੋਰ ਨਜ਼ਰ ਥੱਲੇ ਹੀ ਨਹੀਂ ਕੋਈ ਆਉਂਦਾ, ਉਹਦੀ ਨਜ਼ਰ ਵਿੱਚ ਇੱਕ ਹੀ ਆਉਂਦਾ ਹੈ, ਇੱਕ ਦੇ ਦੀਦਾਰ ਦੀ ਉਡੀਕ ਵਿੱਚ। ਬਿਸਰੀ ਤਿਆਸ ਵਿਡਾਨੀ, ਵਿਡਾਨੀ ਆਸ ਤੇ ਪਿਆਸ ਜਿਹੜੀ ਲਾਹ ਦਿੱਤੀ ਹੈ, ਹੋਰ ਚੀਜ਼ਾਂ ਦੀ ਪਿਆਸ, ਹੋਰ ਦੇਖਣ ਦੀ ਪਿਆਸ, ਹੋਰ ਸੁਣਨ ਦੀ ਪਿਆਸ, ਹੋਰ ਬੋਲਣ ਦੀ, ਹੋਰ ਜਿਹੜੀ ਸਪਰਸ਼ਤਾ ਦੀ, ਉਹ ਸਭ ਛੱਡ ਦਿੱਤੀ। ਹੁਣ ਪਿਆਸ ਏ ਅੰਦਰ ਪਰਮਾਤਮਾ ਦੀ, ਉਹਨੂੰ ਪਾਉਣ ਦੀ, ਉਹਦਾ ਰੂਪ ਹੋਣ ਦੀ। ਮਹਾਰਾਜ ਮਿਹਰ ਕਰਦੇ ਆ, ਉਹਦੀ ਪਿਆਸ ਮਿਟ ਜਾਂਦੀ। ਜਿਹੜਾ ਪ੍ਰਭੂ ਨੂੰ ਚਾਹੁੰਦਾ ਹੈ ਤੇ ਪ੍ਰਭੂ ਉਹਨੂੰ ਆਪਣੇ ਵਿੱਚ ਮਿਲਾਉਂਦਾ ਹੈ। ਮਹਾਰਾਜ ਸੱਚੀ ਸਰਕਾਰ ਕਹਿੰਦੇ ਉਹਨੂੰ ਆਰਾਧ, ਤੇਰੀ ਜਨਮਾਂ ਜਨਮਾਂਤਰਾਂ ਦੀ ਪਿਆਸ ਮਿਟ ਜਾਵੇਗੀ, ਫਿਰ ਗੁਰੂ ਦਾ ਰੂਪ ਹੋ ਜਾਵੇਗਾ, ਕੱਲਾ ਸਿੱਖ ਨਹੀਂ ਰਹੇਗਾ। ਮਹਾਰਾਜ ਕਹਿੰਦੇ ਮਨ ਕੀ ਬਿਰਥਾ ਮਨ ਹੀ ਜਾਣੈ। ਮਨ ਦੀ ਬਿਰਥਾ, ਮਨ ਦੀ ਹਾਲਤ, ਮਨ ਦਾ ਦਰਦ, ਮਨ ਕਰਕੇ ਜਿਹੜਾ ਬੰਦਾ ਅੰਦਰੋਂ ਦੁਖੀ ਆ, ਦੂਜੇ ਬੜੇ ਮਖੌਲ ਕਰਨਗੇ, ਬੜੀਆਂ ਹਾਸੋਹੀਣੀਆਂ ਗੱਲਾਂ ਕਰਨਗੇ, ਪਰ ਮਹਾਰਾਜ ਕਹਿੰਦੇ ਜਿਹੜਾ ਦੁਖੀ ਆ ਨਾ ਅੰਦਰੋਂ, ਉਹ ਉਹਦਾ ਮਨ ਹੀ ਜਾਣਦਾ ਹੁੰਦਾ ਕਿ ਮੈਂ ਤਾਂ ਦੁੱਖ ਨਾਲ ਵਿਲਕ ਰਿਹਾ, ਇਹਨਾਂ ਨੂੰ ਹਾਸਾ ਪਿਆ ਸੁੱਝਦਾ, ਮੇਰੀ ਗੱਲ ਕੋਈ ਸਮਝਦਾ ਹੀ ਨਹੀਂ।
ਕਿ ਮੈਂ ਅੰਦਰੋਂ ਕਿੰਨਾ ਕੁ ਦੁਖੀ, ਕਿੰਨਾ ਕੁ ਤਕਲੀਫ ਦੇ ਵਿੱਚ ਆ, ਤੇ ਇਹਨਾਂ ਨੂੰ ਕੋਈ ਪਤਾ ਨਹੀਂ। ਮਨ ਕੀ ਬਿਰਥਾ, ਮਨ ਦੀ ਅਵਸਥਾ, ਮਨ ਦਾ ਦੁਖਾਂਤ, ਮਨ ਦਾ ਵਿਲਕਣਾ, ਤੜਫਣਾ, ਮਨ ਹੀ ਜਾਣੇ। ਅੰਦਰ ਮਨ ਵਿੱਚ ਹੀ ਜਾਣਦਾ ਹੈ, ਮਨ ਹੀ ਸਮਝਦਾ ਹੈ, ਦੂਜੇ ਨੂੰ ਬਾਹਰ ਨਹੀਂ ਪਤਾ। ਅਵਰ ਕੇ ਜਾਣੈ ਕੋ ਪੀਰ ਪਰਈਆ, ਪਰਾਈ ਪੀੜਾ ਨੂੰ ਕੋਈ ਨਹੀਂ ਸਮਝਦਾ। ਪਰਾਈ ਪੀੜਾ ਨੂੰ, ਕਿਸੇ ਦੇ ਸੋਗ ਪਿਆ ਤੇ ਉਹਦੇ ਸੋਗ ਤੇ ਵੀ ਕੋਈ ਹੱਸਦਾ ਪਿਆ ਹੈ, ਉੱਥੇ ਵੀ ਠੱਠਾ ਮਖੌਲ ਕਰਦਾ ਪਿਆ ਹੈ। ਜਦੋਂ ਆਪਣੇ ਤੇ ਗੱਲ ਆਉਂਦੀ ਏ, ਫਿਰ ਦੁਹੱਥਣਾ ਮਾਰ ਮਾਰ ਕੇ ਮੱਥਾ ਪਿੱਟਦਾ ਹੈ, ਇਹ ਕੀ ਹੋ ਗਿਆ, ਫਿਰ ਕੁਝ ਨਹੀਂ ਸੁੱਝਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਬਚਨ ਕਹੇ, ਪਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਅਸੀਂ ਪੜ੍ਹਿਆ ਹੈ ਜੀ ਤੇ ਸੁਣਿਆ ਹੈ, ਗੁਸਤਾਖੀ ਮਾਫ, ਮੇਰੀ ਤਰ੍ਹਾਂ ਅਸਰ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ। ਅਗਰ ਕੀਤਾ ਹੁੰਦਾ, ਗੁਆਂਢੀ ਦੇ ਸੋਗ ਤੇ ਮਨ ਵਿੱਚ ਵੀ ਸੋਗ ਹੁੰਦਾ। ਅਸੀਂ ਕਹਿੰਦੇ ਬਹੁਤ ਚੰਗਾ ਹੋਇਆ। ਕਿਸੇ ਦੇ ਕੋਈ ਹੋ ਗਿਆ, ਦੁਰਘਟਨਾ ਵਾਪਰ ਗਈ ਹੈ, ਉੱਤੋਂ ਉੱਤੋਂ ਅਸੀਂ ਦੁੱਖ ਮਹਿਸੂਸ ਕਰਨੇ ਵਿੱਚੋਂ ਬੜੇ ਖੁਸ਼ ਹੁੰਨੇ ਹਾਂ, ਬਹੁਤ ਅੱਛਾ ਹੋਇਆ, ਬਹੁਤ ਅੱਛਾ ਹੋਇਆ। ਜਿੱਦਣ ਆਪਣੇ ਤੇ ਗੱਲ ਆਉਂਦੀ ਏ, ਉਦਣ ਆਪਣੀਆਂ ਖਾਮੀਆਂ ਨੂੰ ਵੀ ਗੁਣ ਬਣਾ ਕੇ ਪੇਸ਼ ਕਰਦੇ, ਮੈਂ ਤਾਂ ਕਦੇ ਆ ਹੀ ਨਹੀਂ ਸੀ ਕੀਤਾ, ਮੇਰੇ ਨਾਲ ਆ ਕੀ ਹੋ ਗਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਬੀਜ ਬੋਇਆ ਨਹੀਂ ਤੇ ਉਹਦਾ ਫਲ ਕਿੱਥੋਂ ਆਵੇਗਾ? ਜਿਹੜਾ ਬੀਜ ਬੋਇਆ ਗਿਆ ਹੈ ਧਰਤੀ ਦੇ ਵਿੱਚ, ਯਾਦ ਰੱਖ, ਉਗਵ ਕੇ ਇੱਕ ਦਿਨ ਬਾਹਰ ਆਉਣਾ, ਤੂੰ ਜਿੰਨਾ ਮਰਜ਼ੀ ਯਤਨ ਕਰ ਲਾ। ਜਿਹੜਾ ਕਰਮ ਅਸੀਂ ਕੀਤਾ ਹੀ ਨਹੀਂ ਜੀਵਨ ਵਿੱਚ, ਉਹਦੀ ਸਜ਼ਾ ਸਾਨੂੰ ਨਹੀਂ ਮਿਲੇਗੀ, ਨਹੀਂ ਮਿਲੇਗੀ ਕਤਈ ਵੀ। ਜਿਹੜਾ ਕਰਮ ਕੀਤਾ ਹੈ, ਜੋ ਕੁਝ ਮਰਜ਼ੀ ਕਰੀਏ, ਉਗਵ ਕੇ ਸਾਹਮਣੇ ਆਵੇਗਾ। ਖੇਤ ਸ਼ਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਅੰਤ ਨੂੰ ਉਹਨੇ ਮੂਹਰੇ ਆਉਣਾ ਹੈ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮਹਾਰਾਜ ਤਾਂ ਇਹ ਵੀ ਕਹਿੰਦੇ, ਹੱਸ ਹੱਸ ਸੋਗ ਕਰਤ ਬਗਾਨਾ। ਹੱਸ ਹੱਸ ਕੇ ਦੂਜਿਆਂ ਦਾ ਸੋਗ ਕਰਦਾ ਕਿ ਬਹੁਤ ਅੱਛਾ ਹੋ ਗਿਆ। ਮਹਾਰਾਜ ਕਹਿੰਦੇ ਨਹੀਂ, ਦੂਜੇ ਦੀ ਪੀੜਾ ਨੂੰ ਕੋਈ ਨਹੀਂ ਸਮਝਦਾ। ਉਹ ਵਿਲਕ ਰਿਹਾ ਹੈ, ਉਹ ਤੜਫ ਰਿਹਾ ਹੈ ਪਰਮਾਤਮਾ ਦੇ ਵਿਛੋੜੇ ਕਰਕੇ, ਪਰਮਾਤਮਾ ਦੀ ਪ੍ਰਾਪਤੀ ਲਈ। ਪਰ ਦੂਜੇ ਨੂੰ ਇਹ ਮਖੌਲਬਾਜ਼ੀ ਲੱਗਦੀ ਏ, ਨਹੀਂ ਕਿੱਡੀ ਕੁ ਗੱਲ ਏ, ਨਿਤਨੇਮ ਕਰ ਲਓ, ਕਿੱਡੀ ਗੱਲ ਏ, ਸੇਵਾ ਕਰ ਲਈ। ਵੱਡੀ ਗੱਲ ਤੇ ਔਖਾ ਇਹ ਆ, ਜੋ ਗੁਰੂ ਕਹਿੰਦਾ ਹੈ ਉਹਨੂੰ ਜੀਵਨ ਵਿੱਚ ਲਾਗੂ ਕਰਨਾ। ਹੁਣ ਕਈ ਵਾਰ ਗੱਲ ਕਰ ਦਿੰਦੇ ਕਿ ਮਹਾਰਾਜ ਨੇ ਕਿਹਾ ਹੈ, ਆਖਣ ਔਖਾ ਸਾਚਾ ਨਾਉ।
ਤੇ ਮੈਂ ਇੱਕ ਸੱਜਣ ਨੂੰ ਸੁਣਿਆ, ਉਹ ਕਹਿੰਦਾ ਜੀ ਕਿਹੜਾ ਔਖਾ ਹੈ, ਐਵੇਂ ਸਾਨੂੰ ਡਰਾਈ ਤੁਰੇ ਜਾਂਦੇ। ਤੇ ਮੈਂ ਮੱਥੇ ਨੂੰ ਹੱਥ ਮਾਰਿਆ, ਮੈਂ ਕਿਹਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਹ ਗੱਲ ਸਮਝ ਨਹੀਂ ਸੀ ਆਈ ਜਿਹੜੀ ਇਹ ਮੇਰੇ ਵੀਰ ਨੂੰ ਸਮਝ ਆ ਗਈ ਵੀ ਕਿ ਔਖਾ ਨਹੀਂ ਹੈ। ਗੁਰੂ ਸਾਹਿਬ ਤਾਂ ਕਹਿੰਦੇ ਆ ਆਖਣ ਔਖਾ, ਉਹ ਕਹਿੰਦਾ ਨਹੀਂ ਔਖਾ ਹੈ ਹੀ ਨਹੀਂ। ਮੈਂ ਕਿਹਾ ਵੀ ਇਹ ਬੰਦੇ ਦੀ ਗੱਲ ਨੂੰ ਮੈਂ ਕਿਹਾ ਕਿੱਥੇ ਸਾਹਮਣੇ ਟਿਕਣ ਦੇਵੇਗਾ, ਤਾਂ ਗੁਰੂ ਨਾਨਕ ਸਾਹਿਬ ਦੀ ਗੱਲ ਨੂੰ ਰਿਜੈਕਟ ਕਰੀ ਜਾਂਦਾ ਹੈ। ਔਖਾ ਕੀ ਹੈ? ਜਿਹੜਾ ਜੀਵਨ ਵਿੱਚ ਜੋ ਗੁਰੂ ਨੇ ਕਿਹਾ ਹੈ, ਸੁਣਾਇਆ ਹੈ, ਸੁਣ ਲਿਆ ਹੈ, ਪਰ ਜੀਵਨ ਅੰਦਰ ਉਤਰਿਆ ਨਹੀਂ, ਉਹਨੂੰ ਕਮਾਇਆ ਨਹੀਂ, ਕਮਾਉਣਾ ਔਖਾ ਹੈ। ਮੈਂ ਇੱਧਰੋਂ ਪੁਸਤਕਾਲ ਪੜ੍ਹਿਆ, ਇੱਥੇ ਤੁਹਾਨੂੰ ਸੁਣਾ ਦਿੱਤਾ, ਨਾ ਪੜ੍ਹਨਾ ਔਖਾ ਨਾ ਸੁਣਾਉਣਾ ਔਖਾ। ਤੁਸਾਂ ਨੇ ਸੁਣ ਲਿਆ ਹੈ ਤੇ ਸੁਣਨ ਲੱਗਿਆ ਕਿੰਨਾ ਕੁ ਜ਼ੋਰ ਲੱਗਿਆ, ਸੁਣਾਉਣ ਲੱਗਿਆ ਕਿੰਨਾ ਕੁ ਜ਼ੋਰ ਲੱਗਿਆ, ਕੋਈ ਔਖਾ ਨਹੀਂ ਹੈ। ਤੁਸੀਂ ਬੈਠਿਆਂ ਸੁਣ ਲਿਆ ਹੈ, ਮੈਂ ਬੈਠ ਕੇ ਸੁਣਾ ਦਿੱਤਾ ਹੈ। ਤੁਹਾਨੂੰ ਵੀ ਮੈਨੂੰ ਵੀ ਔਖਾ ਇਹ ਹੈ ਸਭੋ ਕੁਝ ਜੀਵਨ ਵਿੱਚ ਲਾਗੂ ਕਰਨਾ।